ਠੀਕ ਹੈ ਜੀ।
ਚੱਕਰ ਕੀ ਪੈ ਗਿਆ ਬਾਈ? ਸਰਕਾਰਾਂ ਦਾ ਆਪਾਂ ਬਹੁਤ ਦੇਖਿਆ, ਪਰ ਇੰਨੀ ਮਾੜੀ ਸਰਕਾਰ, ਹੱਕ ਸੱਚ ਬੋਲਣ ਵਾਲੇ ਬੰਦਿਆਂ ਨੂੰ ਅੰਦਰ ਸਿੱਟਣਾ, ਜੇਲ੍ਹਾਂ, ਥਾਣੇ। ਆਪਾਂ ਵੀ ਬਦਲਾਅ ਦੇ ਚੱਕਰ 'ਚ ਬਾਹਲਾ ਵੜੇ ਹੋਏ ਸੀਗੇ। ਆਪਾਂ ਅਕਾਲੀ ਕਾਂਗਰਸ ਨੂੰ ਮਾੜਾ ਕਹਿੰਦੇ, ਉਹਨਾਂ ਨੂੰ ਤਾਂ ਪੰਜ ਸੌ ਗੁਣਾ ਮਾੜਾ ਸਰਕਾਰ ਚੱਲ ਰਹੀ ਹੈ ਇਸ ਟਾਈਮ। ਝੋਨਾ ਖੇਤਾਂ 'ਚ ਰੁਲ ਰਿਹਾ, ਮੰਡੀਆਂ 'ਚ ਰੁਲ ਰਿਹਾ ਲੋਕਾਂ ਦਾ। ਕਿਸੇ ਪੱਖੋਂ ਮੈਨੂੰ ਨਸ਼ੇ ਪੱਖੋਂ, ਕਿਸੇ ਪੱਖੋਂ ਇੱਕ ਕੰਮ ਕਰਿਆ ਦਿਖਾ ਦਿਓ ਵੀ ਜਿਹੜਾ ਇਹਨਾਂ ਨੇ ਕਰਿਆ ਕੀਤਾ। ਕੱਲੇ ਚੁਟਕਲੇ, ਗੱਪ, ਉਹ ਪੁਸ਼ਪਾ ਦੀ ਕਹਾਣੀ ਛੇੜ ਲਈ। ਮੈਂ ਪਹਿਲਾਂ ਕਿਵੇਂ ਕਹਿੰਦਾ ਹੁੰਦਾ, ਮੈਂ ਆਮ ਘਰ ਦਾ ਜਵਾਕ ਆ, ਮੈਂ ਗਨਮੈਨ ਨਹੀਂ ਲੈਂਦਾ, ਮੈਂ ਆ, ਮੈਂ ਉਹ ਆ। ਇੱਕ ਗੱਲ ਤੇ ਖਰਾ ਉਤਰਿਆ ਦਿਖਾ ਦਿਓ ਬਾਈ ਜੀ। ਮਾੜੀ ਬਾਤ ਚੱਕਰ ਆਉਂਦੀ ਆ, ਦੇਖੀ ਜੋ ਤੇ ਮੋਬਾਈਲ ਤੇ ਤੇ ਬਾਈ ਨਾਲ ਗੱਲਬਾਤ ਕਰਦੇ ਆ। ਹਾਂ ਬਾਈ, ਬੋਲ।
ਰੰਧਾਵੇ, ਤੂੰ ਅੱਜ ਮੇਰੇ ਨਾਲ ਹੀ ਸੀ ਸਾਰਾ ਦਿਨ।
ਹੂੰ
ਆਪਾਂ ਲੁਧਿਆਣੇ ਦੇ ਪਿੰਡਾਂ ਚੋਂ ਆਏ ਆ।
ਹੂੰ
ਆ ਕੇ ਮੈਂ ਤਾਂ ਖੜਾ ਹੀ ਆ ਤੇ ਆਉਣ ਸਾਰ ਹਲੇ ਮੈਂ ਤਾਂ ਕੱਪੜੇ ਵੀ ਨਹੀਂ ਲਾਹੇ, ਬਾਹਰ ਚ ਪੰਜ ਛੇ ਗੱਡੀਆਂ ਆ ਕੇ ਰੁਕਦੀਆਂ।
ਹੂੰ
ਚਲੋ ਬਾਹਰ ਖੜਕਾਉਂਦੇ ਆ, ਮੈਂ ਜਾਣਾ, ਪੁੱਛਦਾ, ਮੈਂ ਕਿਹਾ ਫੜਨ ਆਏ ਆ?
ਹੂੰ
ਕਹਿੰਦੇ ਨਹੀਂ, ਫੜਨ ਤਾਂ ਨਹੀਂ ਆਏ, ਅੱਜ ਤਾਂ ਮਿਲਣ ਆਏ ਆ, ਚਾਹ ਚਾਹ ਪੀਣ ਆਏ ਆ।
ਹੂੰ ਹੂੰ ਬਾਈ ਦੱਬ ਕੇ ਸ਼ੇਅਰ ਕਰੀ ਜਾਓ ਕਰਾਂ। ਹਾਂਜੀ।
ਮੈਂ ਕਿਹਾ ਇਸ ਵੇਲੇ ਚਾਹ ਕਿਹੜਾ ਪੀਂਦਾ?
ਹੂੰ
ਤੇ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਜੇ ਤੁਸੀਂ ਫੜਨਾ ਵੀ ਹੈ ਮੈਨੂੰ ਫੜ ਲਓ, ਕੋਈ ਚੱਕਰ ਨਹੀਂ, ਮੈਂ ਭੱਜਦਾ ਨਹੀਂ ਕਿਤੇ। ਮੈਂ ਬਾਹਰ ਖੋਲਤਾ।
ਹੂੰ ਹੂੰ
ਚਲੋ ਬਾਹਰ ਖੋਲਿਆ, ਗੱਲਬਾਤ ਕਰਕੇ ਮੁੜ ਗਏ। ਅਸੀਂ ਤਾਂ ਵੈਸੇ ਮਿਲਣ ਆਏ ਸੀ ਜੀ, ਨਵਾਂ ਡੀਐਸਪੀ ਆਇਆ ਜੀ, ਕੋਈ ਗੱਲ ਨਹੀਂ।
ਹੂੰ
ਪਰ ਮੈਨੂੰ ਤੋਜ ਤੋਂ ਇਹ ਗੱਲ ਪਤਾ ਲੱਗੀ ਉਦੋਂ ਬਾਅਦ ਕਿ ਫੋਨ ਤੇ ਜਦੋਂ ਗੱਲ ਹੋਈ ਵੀ ਉਹ ਮੁੰਡਾ ਜਿਹੜਾ ਮਰ ਚੁੱਕਿਆ, ਕੁੰਬੜਾ ਪਿੰਡ ਵਾਲਾ ਦੂਜਾ ਜਿਹੜਾ ਮੁੰਡਾ ਜਿਹਦੇ ਅੱਖ ਦੇ ਵਿੱਚ ਛੁਰਾ ਮਾਰ ਕੇ ਪਿੱਛੇ ਦੀ ਕੱਢਤਾ ਸੀਗਾ ਸਿਰ ਦੇ ਵਿੱਚ ਦੀ, ਉਹ ਮੁੰਡੇ ਦੀ ਅੱਜ ਹਸਪਤਾਲ 'ਚ ਕਈ ਦਿਨਾਂ ਬਾਅਦ ਮੌਤ ਹੋ ਗਈ।
ਹੂੰ ਹੂੰ ਹੂੰ
ਇੱਕ ਮੌਕੇ ਤੇ ਮਰ ਗਿਆ ਸੀ, ਇੱਕ ਹੁਣ ਮਾਰਤਾ।
ਹਾਂ। ਹੂੰ
ਇੱਕ ਅੱਜ ਹੋਰ ਤਾਜ਼ਾ ਘਟਨਾ ਹੋਈ ਹੈ ਲੁਧਿਆਣੇ ਦੇ ਵਿੱਚ ਹੀ, ਇੱਕ ਉੱਥੇ ਵੀ ਨੌਜਵਾਨ ਮੁੰਡਾ ਗਲ 'ਚ ਤਾਰ ਨਾਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ।
ਹੂੰ ਹੂੰ ਅੱਛਾ।
ਇਹ ਰੋਜ਼ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਵੱਧ ਰਹੀਆਂ ਨੇ। ਇਸ ਤਰ੍ਹਾਂ ਹੀ ਇੱਕ ਰੋਪੜ ਦੀ ਘਟਨਾ ਦੀਵਾਲੀ ਵਾਲੇ ਦਿਨ ਦੀ, ਇੱਕ ਨੌਜਵਾਨ ਮੁੰਡੇ ਦਾ ਪੰਜਾਬੀ ਨੇ ਯੂਪੀ ਤੋਂ ਕ੍ਰਾਈਮ ਕਰਕੇ ਪੰਜਾਬ 'ਚ ਆ ਕੇ ਆਪਣਾ ਵੋਟ ਬਣਾ ਕੇ, ਆਧਾਰ ਕਾਰਡ ਬਣਾ ਕੇ ਰਹਿਣ ਲੱਗ ਜਾਂਦਾ।
ਹੂੰ
ਹੁਣ ਇਦੂੰ ਵੱਡਾ ਜਿਹੜਾ ਸਭ ਤੋਂ ਵੱਡੀ ਜਿਹੜੀ ਗੱਲ ਹੋ ਰਹੀ ਹੈ ਇਸ ਵੇਲੇ, ਜਿਹੜੇ ਰੋਹਿੰਗੇ ਰੋਹਿੰਗੇ ਮੁਸਲਮਾਨ ਨੇ ਬੰਗਲਾਦੇਸ਼ ਦੇ ਵਿੱਚੋਂ ਇੱਧਰ ਟੱਪ ਰਹੇ ਨੇ ਬੰਗਾਲ ਦੇ ਵਿੱਚ, ਬੰਗਾਲ ਦੇ ਵਿੱਚੋਂ ਗਾਹਾਂ ਪੰਜਾਬ ਨੂੰ ਨਿਕਲ ਰਹੇ ਨੇ।
ਹੂੰ ਹੂੰ ਹੂੰ
ਉਹ ਤਾਂ ਉਹਨਾਂ ਦਾ ਉਹਨਾਂ ਦਾ ਤਾਂ ਚਲੋ ਇੱਥੇ ਤਾਂ ਤੁਸੀਂ ਮੰਨ ਲਓਗੇ ਕਿਤੇ ਨਾ ਕਿਤੇ ਇੱਕ ਅੱਧਾ ਬੰਦਾ ਭਾਲ ਲਓਗੇ ਯੂਪੀ ਬਿਹਾਰ ਤੋਂ ਜਾ ਕੇ।
ਚੁਰਾਸੀ ਸੈਂਤੀ ਸੱਤਰ। ਹੂੰ ਹੂੰ
ਜਿਹੜੇ ਬੰਦੇ ਬੰਗਲਾਦੇਸ਼ ਦੇ ਵਿੱਚੋਂ ਆਏ ਨੇ ਉਹਨਾਂ ਦਾ ਕੋਈ ਟਿਕਾਣਾ ਹੀ ਹੈ ਨਹੀਂ,
ਹੂੰ ਟਿਕਾਣੇ ਹੈ ਨਹੀਂ।
ਜਦੋਂ ਮਰਜ਼ੀ ਕ੍ਰਾਈਮ ਕਰਕੇ ਇੱਥੋਂ ਵਾਪਸ ਮੁੜ ਜਾਣਗੇ। ਉਹਦੀ ਵੈਰੀਫਿਕੇਸ਼ਨ ਨਹੀਂ ਕਰਦੇ, ਉਹਦੀ ਪੜਤਾਲ ਨਹੀਂ ਕਰਦੇ, ਉਹਦਾ ਪਿਛੋਕੜ ਨਹੀਂ ਦੇਖਦੇ ਬੰਦਾ ਕਿੱਥੋਂ ਆਇਆ, ਇਹ ਬੰਦੇ ਦਾ ਕੀ ਰਿਕਾਰਡ ਹੈ।
ਹੂੰ ਹੂੰ
ਇੱਥੇ ਆਉਣ ਸਾਰ ਠਾਹ ਬਿਨਾਂ ਪੜਤਾਲ ਕਰੇ ਤੋਂ ਇੱਕ ਅਰਜ਼ੀ ਦਿੰਦੇ, ਨਾਲ ਦੀ ਨਾਲ ਵੋਟ ਬਣ ਕੇ, ਆਧਾਰ ਕਾਰਡ ਬਣ ਕੇ ਸਭ ਕੁਝ ਘਰੇ ਆ ਜਾਂਦਾ।
ਹੂੰ
ਸਾਡਾ ਬੰਦਾ ਇੱਕ ਜੇ ਨੌਕਰੀ ਵੀ ਲੈਣ ਜਾਵੇ ਚੰਡੀਗੜ੍ਹ ਦੇ ਵਿੱਚ, ਉਹ ਵੀ ਪੰਜਾਬ ਦੀ ਰਾਜਧਾਨੀ 'ਚ, ਤਾਂ ਚੰਡੀਗੜ੍ਹ ਪੁਲਿਸ ਪੰਜਾਬ ਦੇ ਪਿੰਡਾਂ 'ਚ ਆ ਕੇ ਉਹਦੀ ਪੜਤਾਲ ਕਰਦੀ ਹੈ ਕਿ ਇਹਦਾ ਰਿਕਾਰਡ ਕੀ ਹੈ, ਇਹਦਾ ਪਿਛੋਕੜ ਕੀ ਹੈ, ਕ੍ਰਿਮੀਨਲ ਤਾਂ ਨਹੀਂ, ਕੌਣ ਆ, ਕਿਹਦਾ ਮੁੰਡਾ, ਕਿੱਥੇ ਰਹਿੰਦਾ। ਕੁੱਲ ਸਾਡੇ ਬੰਦਿਆਂ ਦੀ ਪੜਤਾਲ ਹੁੰਦੀ ਆ।
ਹੂੰ
ਸਾਡੇ ਮੁੰਡਿਆਂ ਨੂੰ ਰੋਜ਼ ਦਿਨ ਦਿਹਾੜੇ ਮਾਰਿਆ ਜਾ ਰਿਹਾ, ਨੌਜਵਾਨ ਮੁੰਡਿਆਂ ਨੂੰ, ਤੇ ਉਹਨਾਂ ਨੂੰ ਬਚਾਉਣ ਲਈ ਸਰਕਾਰ ਤੇ ਇੱਥੇ ਸਾਰਾ ਕੁੰਬੜਾ ਪਿੰਡ ਘੇਰ ਲਿਆ ਅੱਜ।
ਹੂੰ
ਲਾ ਕੇ ਪੁਲਿਸ। ਤੇ ਆ ਮੇਰੇ ਚੇਤੇ ਨਹੀਂ, ਮੇਰੇ ਪ੍ਰੇਸਤਾਂ ਨੂੰ ਨਹੀਂ ਪਤਾ ਇਹ ਮੁੰਡਾ ਹੀ ਮਰ ਗਿਆ। ਤੇ ਇੱਥੇ ਆ ਕੇ ਮੈਨੂੰ ਗੱਲ ਦਾ ਮਗਰੋਂ ਪਤਾ ਲੱਗਿਆ, ਮੇਰੇ ਆ ਕੇ ਘਰ ਨੂੰ ਪਹਿਲਾਂ ਘੇਰ ਲਿਆ। ਇੰਨੀ ਤੇਜ਼ੀ ਨਾਲ ਚਿੱਟੇ ਵਾਲਿਆਂ ਨੂੰ ਘੇਰਦੇ ਆ, ਇੰਨੀ ਤੇਜ਼ੀ ਦੇ ਨਾਲ ਹੋਰ ਜਿਹੜੇ ਕ੍ਰਾਈਮ ਕਰਕੇ ਨਿਕਲ ਜਾਂਦੇ ਆ, ਘੇਰੇ ਜਾਂਦੇ ਆ।
ਹੂੰ
ਜਿਹੜਾ ਗੁਰਚਰਨ ਸਿੰਘ ਮਾਰਿਆ ਦੁਲੱਦੀ ਪਿੰਡ ਦੇ ਵਿੱਚ ਨਾਭੇ ਦੇ ਕੋਲੇ, ਦੋ ਜਿਹੜੇ ਆਪਣੇ ਤਿੰਨ ਬੰਦਿਆਂ ਨੇ ਮਾਰਿਆ, ਉਹ ਇੱਕ ਬੰਦਾ ਫੜਿਆ ਗਿਆ, ਦੋ ਉੱਥੇ ਆਏ ਨਹੀਂ।
ਹੂੰ ਹੂੰ ਹੂੰ
ਜਿਹੜਾ ਮੁੰਡਾ ਇਸੇ ਕੁੰਬਣਾ ਦੇ ਪਿੰਡ ਕੁੰਬਣਾ ਪਿੰਡ ਦੇ ਵਿੱਚ ਅੱਜ ਤੋਂ ਪ੍ਰਵਾਸੀਆਂ ਨੇ ਡੇਢ ਸਾਲ ਪਹਿਲਾਂ ਉਹਦੇ ਗਲ ਦੇ ਉੱਤੇ ਛੁਰਾ ਮਾਰ ਕੇ ਉਹ ਵਿਚਾਰਾ ਉਹਨਾਂ ਜਿਉਂਦਿਆਂ ਚ ਨਾ ਮਰਿਆਂ ਚ ਕੋਮਾ ਚ ਗਿਆ। ਡੇਢ ਸਾਲ ਹੋ ਗਿਆ, ਵਿਚਾਰਾ ਬਿਲਕੀ ਜਾਂਦਾ, ਮੰਜੇ ਤੇ ਪਿਆ ਸਿਸਕੀ ਜਾਂਦਾ, ਜ਼ਿੰਦਗੀ ਮੌਤ ਨਾਲ ਜੂਝ ਰਿਹਾ। ਉਹਦੇ ਵਿੱਚੋਂ ਤਿੰਨ ਬੰਦੇ ਫੜੇ ਗਏ, ਬਾਕੀ ਫੜੇ ਨਹੀਂ ਗਏ।
ਹੂੰ
ਇੱਥੇ ਸਾਡੇ ਵਰਗਿਆਂ ਨੂੰ ਫੜਨਾ ਮਿੰਟ ਲਾਉਂਦੀ ਆ ਪੁਲਿਸ, ਆ ਕੇ ਘੇਰਾ ਪਾ ਲੈਂਦੇ ਆ, ਮਿੰਟ ਲਾਉਂਦਾ ਕਿਸੇ ਹੋਰ ਬੰਦੇ ਨੂੰ ਕੋਈ ਮੁਕੱਦਮਾ ਦੇਣਾ, ਕੋਈ ਬੰਦਾ ਕਮੈਂਟ ਕਰਦੇ, ਕੋਈ ਬੰਦਾ ਵੀਡੀਓ ਸਾਂਝੀ ਕਰਦੇ, ਨਾਲ ਦੀ ਨਾਲ ਇਹ ਫੜ ਕੇ ਤੜਕੇ ਨੂੰ ਪੁਲਿਸ ਖੜੀ ਹੁੰਦੀ ਵੀ ਆ ਜਾ।
ਹੂੰ
ਪੰਜਾਬ ਕੋ ਤੁਹਾਡੇ ਛੱਤਰ ਵੀ ਪੈਣਗੇ, ਤੁਹਾਡੇ ਮੁਕੱਦਮੇ ਵੀ ਪੈਣਗੇ, ਤੁਹਾਡੇ ਜਵਾਕ ਵੀ ਮਾਰੇ ਜਾਣਗੇ, ਇਕੱਠੇ ਹੋ ਜਾਓ
ਬਾਈ। ਤੇਰੇ ਪਿੰਡ ਦਾ ਧੰਨਵਾਦ ਕਰਨਾ ਬਣਦਾ। ਪਹਿਲਾਂ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਉਦੋਂ ਵੀ ਨਾਲ ਖੜਦੇ ਰਹੇ, ਅੱਜ ਵੀ ਸਾਰੇ ਨੌਜਵਾਨ ਆਏ ਆ, ਭੱਜੇ ਆਏ ਵਿਚਾਰੇ ਹਨਾ।
ਮੈਂ ਹਲੇ ਆਹ ਪਹਿਲਾਂ ਲਾਈਵ ਵੀ ਹੋਇਆ ਸੀਗਾ, ਉਦੋਂ ਪੁਲਿਸ ਵਾਲੇ ਇੱਥੇ ਹੀ ਖੜੇ ਸੀ ਘਰੇ, ਨਾਲ ਹੀ ਨਾਲ ਸਾਰਾ ਨਗਰ ਮੇਰਾ ਪਹੁੰਚ ਗਿਆ ਸੀ। ਸੋ ਇੰਨਾ ਧੰਨਵਾਦ ਆ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਪੰਜਾਬ ਕਿਉਂ ਨਹੀਂ ਉੱਠਦਾ? ਕੀ ਤਿੰਨ ਦਸੰਬਰ ਨੂੰ ਜਿਹੜੀਆਂ ਜ਼ਹਿਰਾਂ ਨੂੰ ਬੰਨ ਮਾਰਨ ਜਾ ਰਹੇ ਆ, ਉਹਦੇ ਪੰਜਾਬ ਉੱਠੂ ਕਿ ਠੀਕ ਆ? ਨਹੀਂ ਸਾਨੂੰ ਉਹਦੇ ਜੇ ਸਮੁੱਚਾ ਪੰਜਾਬ ਉੱਠ ਖੜਿਆ ਤਾਂ ਜੀਰੇ ਵਾਂਗੂ ਤੁਸੀਂ ਫੈਕਟਰੀ ਵਾਂਗੂ ਬੰਦ ਕਰਕੇ ਮਰ ਜਾਓਗੇ। ਮੈਂ ਤਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਉਹ ਜ਼ਹਿਰਾਂ ਪੀ ਕੇ ਵੀ ਮਰ ਰਹੇ ਹੋ,
ਹੂੰ
ਉਹ ਸਿਸਕ ਸਿਸਕ ਕੇ ਮਰੋਗੇ। ਉਹ ਹੌਲੀ ਹੌਲੀ ਕਿਸੇ ਨੂੰ ਕੈਂਸਰ ਹੋ ਜੂ, ਕੋਈ ਸਾਲ ਚ ਮਰੂ, ਕੋਈ ਦੋ ਸਾਲਾਂ ਚ ਮਰੂਗਾ, ਕਿਸੇ ਨੂੰ ਕਾਲਾ ਪੀਲੀਆ ਹੋ ਜੂ, ਕੋਈ ਚਾਰ ਸਾਲਾਂ ਚ ਮਰੂਗਾ, ਕਿਸੇ ਨੂੰ ਕੋਈ ਗੁਰਦਾ ਫੇਲ ਹੋ ਜੂ ਜਵਾਕਾਂ ਦਾ। ਕਿਡਨੀਆਂ ਨੂੰ ਕਿਉਂ ਮਾਰਨਾ? ਫਿਰ ਦੇ ਦਿਓ ਜ਼ਹਿਰ, ਮਾਰ ਦਿਓ। ਹਾਂ, ਤੂੰ ਜ਼ਹਿਰ ਦੇ ਕੇ ਪਹਿਲਾਂ ਇੱਕ ਵਾਰੀ ਕੋਈ ਨਿਬੇੜ ਦਿਓ ਕੰਮ, ਜੇ ਆਹੀ ਕੰਮ ਤੇ ਤੁਹਾਨੂੰ ਲੱਗਦਾ ਨਿਕਲਣਾ ਤੁਸੀਂ ਮੈਨੂੰ ਪਤਾ ਹੈ ਨਹੀਂ।
ਹੂੰ
ਤੁਸੀਂ ਆ ਗੱਲਾਂ ਕੱਲੀਆਂ ਕਮੈਂਟਾਂ 'ਚ ਟਿੱਪਣੀਆਂ 'ਚ ਚੰਗਾ ਲਿਖ ਦੋਗੇ, ਪੁਲਿਸ ਨੂੰ ਗਾਲਾਂ ਕੱਢ ਦੋਗੇ, ਸਰਕਾਰਾਂ ਨੂੰ ਗਾਲਾਂ ਕੱਢ ਦੋਗੇ, ਹੱਕ ਤੇ ਨਹੀਂ ਆਪਾਂ ਆਉਣਾ। ਮੈਂ ਦੇਖਦਾ ਵੀ ਉਹਦੇ ਕਿੰਨੇ ਕ ਬੰਦੇ ਆਉਣਗੇ, ਕਿੰਨੇ ਕ ਬੰਦੇ ਆ ਕੇ ਲੜਨਗੇ ਇਹ ਮਸਲੇ ਦੇ ਉੱਤੇ, ਕਿੰਨੇ ਕ ਬੰਦੇ ਖੜਨਗੇ। ਇਹੀ ਸਾਡਾ ਦੁਖਾਂਤ ਆ, ਜਿਸ ਕਰਕੇ ਅਸੀਂ ਦਿਨੋਂ ਦਿਨ ਰੋਜ਼ ਕੋਈ ਨਾ ਕੋਈ ਸਾਡੇ ਤੇ ਹਮਲਾ ਹੋ ਰਿਹਾ, ਰੋਜ਼ ਕੋਈ ਨਾ ਕੋਈ ਸਾਨੂੰ ਘੇਰਿਆ।
ਚਾਰੇ ਪਾਸਿਓਂ ਘਿਰ ਗਏ ਬਾਈ, ਝੋਨਾ ਮੰਡੀਆਂ 'ਚ ਰੁਲ ਰਿਹਾ, ਡੀਏਪੀ ਮਿਲ ਨਹੀਂ ਰਿਹਾ, ਚਿੱਟਾ ਆਮ ਹੋ ਗਿਆ। ਮੈਨੂੰ ਇੱਕ ਦਿਖਾ ਦੇ ਵੀ ਕਿਹੜੇ ਪਾਸਿਓਂ ਪੰਜਾਬ ਸੁਖੀ ਵਸ ਰਿਹਾ। ਚਾਰੇ ਪਾਸਿਓਂ ਘੇਰਾ ਪੈ ਗਿਆ।
ਘੇਰਾ ਬੰਦਗੀ ਇਸ ਤਰ੍ਹਾਂ
ਬਾਹਰਲੇ ਦੇਸ਼ ਵਾਲਾ ਆਪਾਂ ਇੱਕ ਰਾਹ ਪਾਲਿਆ ਸੀ, ਉਹ ਵੀ ਇੱਕ ਹਿਸਾਬ ਦਾ ਬੰਦ ਹੋ ਗਿਆ। ਉੱਥੇ ਆਪਣਾ ਚਾਲੀ ਲੱਖ ਪਹਿਲਾਂ ਲੱਗ ਜਾਂਦਾ, ਮੁੜ ਕੇ ਦੋ ਦੋ ਪਿੰਡੋਂ ਫੀਸਾਂ ਮੰਗਾ ਲੈਂਦੇ ਆ, ਦੋ ਦੋ ਕਿੱਲੇ ਉੱਧਰ ਵਿਕੀ ਜਾਂਦੇ ਆ। ਰਹੇ ਆਪਾਂ ਕਿਹੜੇ ਪਾਸਿਓਂ ਕਾਮਯਾਬ ਰਹਿ ਗਏ? ਚਾਰੇ ਪਾਸਿਓਂ ਪੈ ਗਏ ਆਪਾਂ ਨੂੰ।
ਰੰਧਾਵਾ, ਮੈਂ ਤਾਂ ਇਹਨਾਂ ਨੂੰ ਰੋਜ਼ ਪਿੱਟਦਾ ਕਲਪਦਾ ਵੀ ਜਿਹੜਾ ਆਪਦੀ ਮਿੱਟੀ ਛੱਡ ਗਿਆ, ਆਪਦੀ ਧਰਤੀ ਛੱਡ ਗਿਆ, ਆਪਦਾ ਦੇਸ਼ ਛੱਡ ਗਿਆ, ਆਪਦੇ ਲੋਕ ਛੱਡ ਗਿਆ, ਉਹਨੂੰ ਕਿਤੇ ਢੋਈ ਨਹੀਂ, ਜਿੱਥੇ ਮਰਜ਼ੀ ਭੱਜ ਲਿਓ।
ਛੱਤਰੀ ਪੈਣੇ ਆ। ਉਹ ਇੱਥੋਂ ਜ਼ਮੀਨਾਂ ਵੇਚੀ ਜਾਂਦੇ ਹੋ, ਉਧਰੋਂ ਉਹਨਾਂ ਨੇ ਕੱਢ ਦੇਣਾ, ਨਾ ਘਰ ਦੇ ਨਾ ਘਾਟ ਦੇ, ਤੁਹਾਡੇ ਨਾਲ ਹਾਲ ਭੈੜਾ ਹੋਣਾ।
ਹੂੰ
ਇਹਦਾ ਹੁਣ ਗੱਲ ਸੁਭਾਵਿਕ ਹੈ, ਜਦੋਂ ਅਸੀਂ ਖਾਲੀ ਕਰ ਜਾਂਗੇ ਧਰਤੀ ਨੂੰ, ਇਹ ਕਿਸੇ ਨੇ ਕਿਸੇ ਨਾਲ ਭਰਨੀ ਹੁੰਦੀ, ਕੁਦਰਤ ਵੀ ਭਰ ਦਿੰਦੀ ਹੈ ਕੋਈ ਜਗ੍ਹਾ ਖਾਲੀ ਪਈ ਤਾਂ।
ਬਾਈ ਹੁਣ ਜੇ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਪੁਲਿਸ ਤਾਂ ਅੱਜ ਹੁਣ ਵੀ ਬਹੁਤ ਖੜੀ ਆ ਤੇਰੇ ਗੇਟ 'ਚ, ਮੈਂ ਇੱਥੋਂ ਹਨੇਰੇ ਚੋਂ ਮੈਂ ਦਿਖਾਈ ਨਹੀਂ ਗਈ, ਤੇਰੇ ਨਾਲ ਵੀ ਗੱਲਬਾਤ ਕਰਾਉਣੀ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇਹ ਹੋਣਾ ਬਾਈ, ਚਲੋ ਤੁਹਾਡੇ ਪਿੰਡ ਵਾਲੇ ਖੜੇ ਆ, ਇਹ ਰਾਤ ਨੂੰ ਵੀ ਫੇਰ ਹਜੇ ਗ੍ਰਿਫਤਾਰ ਕਰ ਸਕਦਾ, ਕੀ ਬਣੂਗਾ ਇਸ ਤੋਂ ਬਾਅਦ? ਹਜੇ ਕਿਹੜਾ ਪੁਲਿਸ ਚਲੀ ਗਈ, ਉਹ ਨਹਿਰ ਤੇ ਵੀ ਖੜੀ ਆ।
ਨਹੀਂ, ਗ੍ਰਿਫਤਾਰ ਗ੍ਰਿਫਤਾਰੀ ਦੀ ਗੱਲ ਨਹੀਂ, ਗ੍ਰਿਫਤਾਰੀ ਤਾਂ ਮੈਂ ਕੋਈ ਮੈਂ ਇਹਨਾਂ ਨੂੰ ਪਹਿਲੇ ਕਰਦੇ ਮੈਂ ਬਾਹਰ ਵੀ ਖੋਲਿਆ।
ਹੂੰ ਹਾਂ, ਲੈਬ ਚੱਲਿਆ ਤੇਰਾ ਬਾਈ ਪੇਜ ਤੇ।
ਮੈਂ ਕਿਹਾ ਹਾਂ, ਮੈਂ ਕਿਹਾ ਮੈਂ ਬਾਹਰ ਖੋਲਦਾ, ਜੇ ਮੈਂ ਟੱਪਣਾ ਹੁੰਦਾ ਤਾਂ ਮੈਂ ਟੱਪ ਜਾਂਦਾ। ਗੱਲ ਦੱਸੋ ਕੀ ਆ, ਮੈਂ ਕੋਈ ਚੋਰ ਥੋੜੀ ਆ, ਮੈਂ ਕੋਈ ਕ੍ਰਾਈਮ ਕੀਤਾ, ਜੁਰਮ ਕੀਤਾ, ਮੈਂ ਘਰ ਛੱਡ ਕੇ ਭੱਜੂਗਾ? ਕਿਉਂ ਭੱਜੂਗਾ?
ਹੂੰ
ਖੜਾ ਵਾਂ, ਦੱਸੋ ਕੀ ਗੱਲ ਕਰਨਾ ਆ।
ਹੂੰ
ਉਹ ਨਹੀਂ ਗੱਲ ਹੈਗੀ, ਪਰ ਗੱਲ ਸਵਾਲ ਇਹ ਆ ਵੀ ਠੀਕ ਆ, ਉਹ ਗੱਲ ਸਾਡੇ ਵਰਗਿਆਂ ਨੂੰ ਫੜ ਲੈਣਗੇ ਜਾਂ ਨਜ਼ਰਬੰਦ ਕਰ ਜਾਂ ਘੇਰ ਲੈਣਗੇ ਘਰਾਂ ਦੇ ਵਿੱਚ, ਤੇ ਆਮ ਲੋਕ ਕਿੱਥੇ ਆ? ਕੀ ਆਮ ਲੋਕ ਸਾਡੇ ਕਿਤੇ ਪਹੁੰਚਣਗੇ? ਕਿਸੇ ਮਸਲੇ ਤੇ ਇਕੱਠੇ ਹੋ ਜਾਣਗੇ?
ਹਾਂ, ਜਿੰਨਾ ਚਿਰ ਲੋਕ ਨਹੀਂ ਨਾ ਇਕੱਠੇ ਹੁੰਦੇ ਕੋਈ ਹੱਲ ਨਹੀਂ।
ਹਾਂ, ਇਹ ਲੋਕਾਂ ਨੇ ਇਕੱਠਾ ਹੋਣਾ ਪੈਣਾ ਬਾਈ।
ਐਤਕੀ ਇਹ ਝੋਨਾ ਵੀ ਲੋਕਾਂ ਦੇ ਇਕੱਠ ਨੇ, ਯੂਨੀਅਨਾਂ ਨੇ ਵਿਕਿਆ ਤਾਂ ਸਰਕਾਰਾਂ ਤਾਂ ਹੱਥ ਖੜੇ ਕਰ ਗਈਆਂ ਸੀ।
ਗਾਂ ਨੂੰ ਇਹ ਵੀ ਨਹੀਂ ਵਿਕਦਾ, ਇਹ ਵੀ ਨਹੀਂ ਵਿਕਦਾ, ਨਾ ਨਾ, ਇਹ ਵੀ ਤੁਸੀਂ ਭੁੱਲ ਜਾਓ ਵੀ ਤੁਹਾਡਾ ਝੋਨਾ ਵਿਕ ਜੂਗਾ, ਚੱਕਣੇ ਨਹੀਂ ਕਿਸੇ ਡਾਲ ਨਹੀਂ ਚੱਕਣਾ।
ਹਾਂ, ਗਾਹਾਂ ਨੂੰ ਇਹ ਵੀ ਨਹੀਂ ਵਿਕਦਾ। ਹਾਂ, ਚਾਰੇ ਪਾਸਿਓਂ ਘੇਰਾਬੰਦੀ ਆ।
ਆ ਬਾਕੀ ਪੰਚਾਇਤ ਖੜੀ ਆ ਮੇਰੇ ਪਿੰਡ ਦੀ, ਆ ਪੁੱਛ ਕੇ ਆਏ ਹੁਣੇ, ਦੱਸਿਓ ਬਾਈ ਕੀ ਆਂਦੇ ਆ।
ਉਹ ਕਹਿੰਦੇ ਵੀ ਬਸ ਅਸੀਂ ਡਿਊਟੀ ਵਜਾਉਣੇ ਆ, ਟਾਈਮ ਟਪਾ ਕੇ ਟਾਈਮ ਟਪਾ ਕੇ ਵਗ ਜਾਵਾਂਗੇ।
ਹੂੰ
ਇਹ ਮਸਲਾ ਦੱਸੋ।
ਹਾਂ,
ਬਸ ਚੁੱਪ ਚੁੱਪ ਕਰ। ਮਸਲਾ ਕੁਛ ਨਹੀਂ ਦੱਸਿਆ।
ਮਸਲਾ।
ਮਸਲਾ ਦੱਸ ਦੇ ਨਹੀਂ।
ਨਾ, ਮਸਲਾ ਨਹੀਂ ਦੱਸਿਆ ਵੀ ਆਪਾਂ ਕਹੋਗੇ ਜੀ ਮਸਲਾ ਦੱਸਿਆ।
ਹਾਂ,
ਕਹਿੰਦੇ ਟਾਈਮ ਟਪਾਉਣੇ ਆ, ਡਿਊਟੀ ਕਰਦੇ ਆ,
ਡਿਊਟੀ ਵਜਾਉਣੀ।
ਅੱਛਾ,
ਮਸਲਾ ਕੁਛ ਨਹੀਂ ਦੱਸਿਆ।
ਨਹੀਂ, ਮਸਲੇ ਤੋਂ ਬਿਨਾਂ ਤਾਂ ਵੀ ਆਇਆ ਹੁਣ ਆਇਆ ਹਰਿ ਲੱਖੇ ਸਿਧਾਣੇ ਦਾ ਘਰ ਹੀ ਕਿਉਂ ਦਿਸਦਾ?
ਐ ਬਾਈ ਆ ਵੀ ਨਹੀਂ ਸਕਦੇ।
ਚੱਕਰ ਤਾਂ ਇਹ ਇਸ ਨੂੰ ਉਹੀ ਪੁੱਛਣ ਗਏ ਸੀ ਨਾ ਪੰਚਾਇਤ ਤੌਰ ਤੇ, ਭਾਈ ਦੱਸੋ ਵੀ ਤੁਸੀਂ ਆਏ ਕਿਵੇਂ ਹੋ, ਵੀ ਕੋਈ ਗੱਲਬਾਤ ਤਾਂ ਦੱਸੋ ਸਾਨੂੰ।
ਹਾਂ ਬਾਈ, ਪੰਚਾਇਤ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਯਾਰ।
ਕੌਣ ਡੀਐਸਪੀ ਖੜਾ?
ਨਾ, ਐਸਐਚਓ।
ਐਸਐਚਓ ਖੜੇ ਆ।
ਤੇ ਹੋਰ ਬਾਈ ਫਿਰ ਤੂੰ ਕੀ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਬਾਜ ਮਾਰੋ ਬਈ, ਏਕਾ ਕਰ ਲਓ, ਨਹੀਂ ਪੱਲੇ ਕੱਖ ਨਹੀਂ, ਚਾਰੇ ਪਾਸੇ ਤੁਹਾਨੂੰ ਘੇਰਾਬੰਦੀ ਹੋ ਰਹੀ ਆ ਤੁਹਾਡੀ।
ਪੈ ਗਿਆ ਘੇਰਾ ਤਾਂ ਯਾਰ, ਪਈ ਖੜਾ, ਇਹ ਤਾਂ ਕਿੱਥੇ ਨਿਕਲੋਗੇ?
ਹਾਂ, ਇਕੱਠੇ ਹੋ ਜਾਓ, ਤਿੰਨ ਤਰੀਕ ਨੂੰ ਵੀ ਆ ਜਾਓ। ਹੁਣ ਵੀ ਲੱਖੇ ਬਾਈ ਨਾ ਥਾਂ ਥਾਂ ਤੇ ਖੜਨ ਦੀ ਲੋੜ ਆ, ਬੰਦੇ ਲੜਨ ਵਾਲੇ ਵੀ ਨਹੀਂ ਰਹੇ ਵਾਲੇ।
ਇਹ ਤਾਂ ਦੁਨੀ ਦੇ ਗੱਲ ਸੁਣੋ, ਸੋਨੂੰ ਤਾਂ ਬਿੱਲੇ ਨੂੰ ਘੇਰਾ ਪੈ ਗਿਆ ਚਾਰ ਫੇਰੋਂ ਡਾਂਗਾ ਲਈ ਖੜੇ ਆ,
ਬਾਕੀ ਬਾਈ
ਹਾਂ
ਤੇ ਬਿੱਲੇ ਮਾਰਨੇ ਖੜੇ ਹੁੰਦੇ, ਜਿੱਧਰ ਨੂੰ ਬਿੱਲਾ ਨਿਕਲਦਾ ਨੱਕ ਤੇ ਮਾਰਦੇ, ਹੁਣ ਉਹ ਹਾਲ ਹੋਇਆ ਖੜਾ।
ਜਿੰਨਾ ਜਿਹੜੀ ਪੁਲਿਸ ਨੇ
ਹੂੰ
ਜਿਹੜੀ ਪੁਲਿਸ ਨੇ ਲੋਕਾਂ ਦੀ ਰੱਖਿਆ ਕਰਨੀ ਹੁੰਦੀ ਆ, ਹੁਣ ਤਾਂ ਉਹ ਪੁਲਿਸ ਨੂੰ ਵੀ ਪੈਣ ਲੱਗ ਗਿਆ। ਆਹ ਦੇਖਿਆ ਤੁਸੀਂ ਵੀਡੀਓ ਦੇ ਕਿਵੇਂ ਗਲ ਪਈ ਜਾਂਦੇ ਆ ਪੁਲਿਸ ਦੇ। ਤੇ ਬਾਈ ਇਹ ਦੇਖ ਲਓ।
ਕਿੰਨੇ ਗੱਪ ਮਾਰੇ ਸੀ, ਮੈਂ ਆਮ ਘਰ ਦਾ ਜਵਾਕ ਆ, ਮੇਰਾ ਆਸੇ ਟਰੈਕਟਰ ਨੇ ਹੈਂਡਲ ਨੇ ਮੇਰਾ ਗੁੱਟ ਤੋੜਤਾ ਸੀ। ਕੀ ਕੁਛ ਕਹਿ ਕੇ ਭਗਵੰਤ ਮਾਨ ਆਇਆ ਸੀਗਾ, ਮੈਂ ਗੰਨ ਮੈਂ ਨਹੀਂ ਲੈਂਦਾ, ਮੈਂ ਐ ਆ, ਮੈਂ ਜਾ ਕਰਦਾ, ਮੈਂ ਬਾਹ ਕਰਦਾ। ਇੱਕ ਗੱਲ ਤੇ ਖੜਿਆ ਹੋਵੇ ਦਿਖਾ ਦੇ। ਹੈਲੀ ਮੈਂ ਤਿੰਨ ਘੰਟੇ ਦਾ ਪੰਜਾਬ ਆ, ਮੈਂ ਹੈਲੀਕਾਪਟਰ ਤੇ ਨਹੀਂ ਚੜਿਆ ਕਰਦਾ, ਮੈਂ ਕਾਰ ਤੇ ਆ ਜਾ ਕਰੂੰ।
ਨਾ ਵੇਖ, ਸਵਾਲ ਸਵਾਲ ਸਭ ਤੋਂ ਵੱਡਾ ਜਿਹੜਾ ਅੱਜ ਖੜਾ ਹੋ ਰਿਹਾ ਸਾਡੇ ਅੱਗੇ ਕਿ ਪੰਜਾਬ ਨੂੰ ਅੱਗ ਦੀ ਭੱਠੀ ਝੋਕਿਆ ਜਾ ਰਿਹਾ, ਪੰਜਾਬ ਨੂੰ ਲਾਂਬੂ ਲਾਉਣ ਦੀਆਂ ਸਰਕਾਰਾਂ ਪੂਰੀ ਕੋਸ਼ਿਸ਼ ਕਰ।
ਹੂੰ ਹੂੰ
ਗੱਲ ਗੱਲ ਕੀਤੀ ਆ ਬੰਗਲਾਦੇਸ਼ੀਆਂ ਦੀ, ਉਹ ਨਾਂ ਪਤਾ ਕੀ ਰੱਖ ਰਹੇ ਇੱਥੇ ਆ ਕੇ?
ਹੂੰ ਹੂੰ
ਕੋਈ ਰਵੀ ਆ ਕਹਿੰਦਾ ਮੇਰਾ ਨਾਂ, ਕੋਈ ਕਹਿੰਦਾ ਮੇਰਾ ਆਸ਼ੂ ਹੈ, ਕੋਈ ਕਹਿੰਦਾ ਰਾਜੂ ਹੈ, ਕੋਈ ਕਹਿੰਦਾ ਸਾਹਿਲ ਹੈ।
ਹੂੰ ਹੂੰ
ਸਾਨੂੰ ਇਹ ਨਹੀਂ ਪਤਾ ਹੈ ਕੌਣ ਹੈ ਇਹ।
ਹੂੰ ਮਾਨਸਾ ਤੋਂ ਹਿੰਦੂ ਵੀਰ ਦਾ ਫੋਨ ਤਾਂ ਆਏ ਬਾਈ, ਤੇਰੇ ਨਾਲ ਅੱਧਾ ਘੰਟਾ ਚਰਚਾ ਕਰੀ ਉਹਨੇ।
ਵੀ ਇਹੀ ਇਹੀ ਮਸਲੇ ਦੇ ਉੱਤੇ ਵੀ ਇਹ ਸਰਕਾਰ ਇਹਨਾਂ ਦੀ ਪੜਤਾਲ ਕਿਉਂ ਨਹੀਂ ਕਰ ਰਹੀ, ਕੌਣ ਹੈ, ਕਿੱਥੋਂ ਆਏ ਆ, ਕੀ ਕੰਮਕਾਰ ਕਰਦੇ ਆ, ਇੱਥੇ ਖਬਰ ਆ ਕਿਹੜਾ ਕ੍ਰਾਈਮ ਕਰ ਰਿਹਾ।
ਹੂੰ
ਨਸ਼ਾ ਨਸ਼ਾ ਵੱਡੇ ਪੱਧਰ ਤੇ ਇਹੀ ਵੇਚਦੇ ਨੇ, ਜਿਹਨਾਂ ਦੀਆਂ ਬੁੜੀਆਂ ਛੱਡੀਆਂ ਹੋਈਆਂ ਨਸ਼ੇ ਦੇ ਉੱਤੇ।
ਹੂੰ ਹੂੰ
ਆ ਪਿੱਛੇ ਜੇ ਹੁਣ ਫੜਿਆ ਹੀ ਗਿਆ, ਕਿੰਨੇ ਕਿਲੋ ਹੈਰੋਇਨ ਫੜੀ ਗਈ ਉਹਦੀ, ਜਿਹੜੇ ਪਸ਼ੂ ਚਾਰਦੇ ਫਿਰਦੇ ਉਹਨਾਂ ਦੇ ਕੋਲ, ਬੰਦੇ ਦੇ ਕੋਲੋਂ।
ਹੂੰ
ਉਹ ਲੈ ਕੇ ਪਸ਼ੂਆਂ ਨਾਲ ਨਾਲ ਲੈ ਕੇ ਨਾਲ ਸਾਧਨ ਲਈ ਫਿਰਦੇ ਆ, ਵਿੱਚ ਹੀ ਚਿੱਟਾ ਲੱਦੀ ਫਿਰਦੇ ਆ।
ਹੂੰ ਮੈਂ ਤਾਂ ਇਹ ਕਹਿਣਾ ਬਾਈ, ਫਿਰ ਇਹ ਹੁਣ ਤਿੰਨ ਤਰੀਕ ਨੂੰ ਜਿਹੜਾ ਬੰਨ ਮਾਰਨਾ, ਹੁਣ ਮੰਨ ਲਾ ਪੰਜਾਬ 'ਚ ਕੁਛ ਇਹਨਾਂ ਨੇ ਡਿਬਰੂਗੜ੍ਹ ਸਾਈਡ ਤੇ ਕੋਈ ਮੁੰਡਾ ਬੋਲਣ ਵਾਲਾ ਤਾਂ ਸਾਡੇ ਨਹੀਂ, ਸਭ ਜੇਲ੍ਹਾਂ 'ਚ ਧੱਕਤੇ। ਹੁਣ ਤੂੰ ਕੱਲਾ ਰਹਿ ਗਿਆ, ਤਿੰਨ ਤਰੀਕ ਤੋਂ ਪਹਿਲਾਂ ਤੈਨੂੰ ਵੀ ਚੱਕਣੀ ਤੇਰੀ ਆ। ਪੰਜਾਬ ਦਾ ਬਣੂ ਕੋਈ, ਕੌਣ ਲੜੂ ਪੰਜਾਬ ਲਈ?
ਯਾਰ ਮੈਂ ਤਾਂ ਚੱਕ ਲੈਣਾ ਅੱਜ, ਮੈਨੂੰ ਚੱਕ ਲੈਣਾ ਕੱਲ, ਮੈਨੂੰ ਪਰਚਾ ਦੇ ਦੇਣ, ਮੈਨੂੰ ਜੇਲ੍ਹ ਸੁੱਟ ਦੇਣ। ਮੈਂ ਤਾਂ ਤੁਹਾਨੂੰ ਪੰਜਾਬ ਦੇ ਲੋਕੋ ਇੱਕੋ ਹੀ ਗੱਲ ਕਰਦਾ ਵੀ ਅਸੀਂ ਤਾਂ ਇਹ ਰਾਹ ਤੁਰ ਪਏ, ਸਾਡੀ ਸਮੁੱਚੀ ਟੀਮ ਤੁਰ ਪਈ। ਅਸੀਂ ਤਾਂ ਤਿੰਨ ਤਰੀਕ ਨੂੰ ਬੰਨ ਵੀ ਮਾਰਾਂਗੇ, ਜਿੱਥੇ ਸਾਨੂੰ ਕੋਈ ਸੱਦੂਗਾ, ਬੁਲਾਊਗਾ, ਕੋਈ ਮਸਲਾ ਉੱਠੂਗਾ, ਅਸੀਂ ਜਾਵਾਂਗੇ ਵੀ। ਉਹ ਜਿਹੜਾ ਮਰਜ਼ੀ ਮਸਲਾ ਹੋਇਆ ਪੰਜਾਬ ਪੰਜਾਬੀਅਤ ਦਾ, ਅਸੀਂ ਨਹੀਂ ਪਿੱਛੇ ਹਟਣਾ। ਇਹਨੂੰ ਤੁਸੀਂ ਲੋਕਾਂ ਨੇ ਫੈਸਲਾ ਕਰਨਾ ਵੀ ਤੁਸੀਂ ਘਰਾਂ 'ਚ ਬੈਠਣਾ ਕਿ ਨਿਕਲ ਕੇ ਆਉਣਾ, ਕਿ ਜ਼ਹਿਰਾਂ ਪੀ ਕੇ ਮਰਨਾ ਕਿ ਛਿੱਤਰ ਖਾਣੇ ਆ, ਤਾਂ ਤੁਹਾਡੀ ਮਰਜ਼ੀ ਆ, ਖਾਈ ਚੱਲੋ, ਮਰੀ ਚੱਲੋ, ਸਾਡੇ ਨਾਲ ਜੋ ਮਰਜ਼ੀ ਕਰੀ ਚੱਲੋ।
ਹੂੰ
ਅਸੀਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਭਰਾਵੋ ਅਸੀਂ ਤਿਆਰ ਆ, ਅਸੀਂ ਅੱਗੇ ਵੀ ਲੱਗੇ ਹੋਏ ਆ, ਅਸੀਂ ਕਹਿ ਵੀ ਚੁੱਕੇ ਆ ਵੀ ਇੱਕ ਪਾਸਾ ਹੋਊਗਾ, ਜਾਂ ਅਸੀਂ ਬੰਦ ਬੰਦ ਹੋਵਾਂਗੇ ਤੇ ਜਾਂ ਇਹ ਪਾਣੀ ਬੰਦ ਹੋਣਗੇ, ਜ਼ਹਿਰਾਂ ਬੰਦ ਹੋਣਗੀਆਂ, ਇੱਕੋ ਗੱਲ ਹੋਣੀ ਆ। ਤੁਸੀਂ ਫੈਸਲਾ ਕਰਨਾ ਜ਼ਹਿਰਾਂ ਬੰਦ ਕਰਨੀਆਂ ਕਿ ਤਮਾਸ਼ਾ ਦੇਖਣਾ ਘਰਾਂ 'ਚ ਬੈਠ ਕੇ, ਉਹ ਫੈਸਲਾ ਕਰ ਲਓ। ਅਸੀਂ ਹਰ ਹਾਲ ਦੇ ਵਿੱਚ ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਜਾਂ ਉਦੋਂ ਪਹਿਲਾਂ ਪਹਿਲਾਂ ਜ਼ਹਿਰਾਂ ਜਿਹੜਾ ਨੌ ਕਰੋੜ ਲੀਟਰ ਤੁਸੀਂ ਜ਼ਹਿਰ ਰੋਜ਼ ਪਾ ਰਹੇ ਹੋ ਕੈਮੀਕਲ ਉਹਦੇ ਵਿੱਚ ਸਤਲੁਜ ਤੇ, ਸਾਰਾ ਦੱਖਣੀ ਮਾਲਵਾ ਮਾਰਤਾ, ਬੀਕਾਨੇਰ ਤੱਕ ਦੇ ਲੋਕ ਮਾਰਤੇ, ਗੰਗਾਨਗਰ ਤੱਕ ਦੇ ਲੋਕ ਮਾਰਤੇ, ਉਹ ਬੰਦ ਕਰ ਦਿਓ ਜ਼ਹਿਰਾਂ। ਤੇ ਨਹੀਂ ਫਿਰ ਅਸੀਂ ਤਿੰਨ ਤਰੀਕ ਨੂੰ ਬੰਦ ਕਰਨੀ ਕਰਨੀਆਂ, ਉਹਦੇ ਸਾਡੇ ਲੋਕ ਸਾਥ ਦੇ ਗਏ ਤਾਂ ਤੁਹਾਨੂੰ ਦਿਖਾ ਦਾਂਗੇ ਵੀ ਆਹ ਕਰਿਆ ਪਿਆ ਯਾਰ ਬੰਦ। ਨਹੀਂ ਤੁਹਾਡੀ ਮਰਜ਼ੀ ਆ ਭਰਾਵੋ, ਠੀਕ ਆ, ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਆਹ ਹੋ ਗਿਆ ਓਏ, ਮਰ ਗਏ ਓਏ, ਕੈਂਸਰ ਹੋ ਗਿਆ ਓਏ, ਤੁਹਾਡਾ ਜਵਾਕ ਨੂੰ ਐ ਹੋ ਗਿਆ ਓਏ, ਅਪਾਹਜ ਜਵਾਕ, ਲੂਲੇ ਲੰਗੜੇ ਕਾਣੇ ਅੰਨੇ ਮੰਦਬੁੱਧੀ ਜਵਾਕ ਪੈਦਾ ਹੋਣ ਲੱਗ ਗਏ ਉਹ ਜ਼ਹਿਰਾਂ ਪੀ ਪੀ ਕੇ।
ਹੂੰ ਇਹ ਇਹਦਾ ਬਾਈ ਹੁਣ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਉੱਠਣਾ ਪਊਗਾ।
ਪਰ ਤੁਹਾਡੀ ਮਰਜ਼ੀ ਆ ਤੁਸੀਂ।
ਹੁਣ ਡੱਲੇਵਾਲ ਸਾਹਿਬ ਕਿੱਡੀ ਵੱਡੀ ਉਮਰ ਦੇ ਆ, ਉਹ ਭੁੱਖ ਹੜਤਾਲ ਤੇ ਬੈਠਣ ਜਾ ਰਹੇ ਆ।
ਡੱਲੇਵਾਲ ਕੈਂਸਰ ਦਾ ਮਰੀਜ਼
ਹੂੰ
ਛੱਬੀ ਤਰੀਕ ਨੂੰ, ਐਸੇ ਛੱਬੀ ਨਵੰਬਰ ਨੂੰ ਮਰਨ ਵਰਤ ਤੇ ਬੈਠ ਰਿਹਾ, ਮਰਨ ਵਰਤ ਦੇ ਉੱਤੇ।
ਆ ਨਵ ਆ ਨਵਜੋਤ ਸਿੱਧੂ ਨੂੰ, ਇਹਨੂੰ ਘਰ ਵਾਲੀ ਨੂੰ ਕੈਂਸਰ ਹੋ ਗਿਆ ਹਟਿਆ, ਉਹ
ਹੂੰ
ਉਹ ਤਾਂ ਬਾਦਲ ਦੇ ਘਰ ਵਾਲੇ ਨੂੰ ਵੀ ਕੈਂਸਰ ਸੀ, ਨਵਜੋਤ ਦੇ ਘਰ ਵਾਲੇ ਨੂੰ ਵੀ ਕੈਂਸਰ ਆ, ਕੈਂਸਰ ਦਾ ਸਾਰੇ ਹੀ ਫੈਲ ਗਿਆ।
ਦੇਖ ਲਓ।
ਮੈਂ ਕਹਿਣਾ ਡੱਲੇਵਾਲ ਦੀ ਗੱਲ ਮੈਂ ਕਰਦਾ ਵੀ ਜਿਹੜਾ ਬਜ਼ੁਰਗ ਬੰਦਾ ਸੱਤਰ ਪਝੱਤਰ ਸਾਲ ਦੀ ਉਮਰ ਆ, ਕੈਂਸਰ ਦਾ ਮਰੀਜ਼ ਆ, ਤੁਹਾਡੀਆਂ ਨਸਲਾਂ ਬਚਾਉਣ ਖਾਤਰ, ਤੁਹਾਡੀ ਕਿਸਾਨੀ, ਤੁਹਾਡੇ ਮਜ਼ਦੂਰਾਂ ਨੂੰ ਬਚਾਉਣ ਖਾਤਰ, ਤੁਹਾਡੇ ਹੱਕਾਂ ਦੀ ਖਾਤਰ ਬੰਦਾ ਮਰਨ ਵਰਤ ਤੇ ਬੈਠ ਰਿਹਾ, ਕਿੰਨੇ ਕੁ ਪਹੁੰਚ ਜਾਓਗੇ? ਆ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗੇ ਨੂੰ ਕੈ ਸਾਲ ਹੋ ਗਏ, ਕਿੰਨੇ ਕੁ ਜਾਂਦੇ ਆਪਾਂ ਉੱਥੇ, ਕਿੰਨੀ ਕੁ ਹਾਜ਼ਰੀ ਭਰਦੇ ਆਪਾਂ ਉੱਥੇ? ਪੌਣੇ ਤੇਰਾਂ ਹਜ਼ਾਰ ਪਿੰਡ ਆ, ਜੇ ਇੱਕ ਬੰਦਾ ਵੀ ਇੱਕ ਦਿਨ ਚ ਬਾਰੀ ਬੰਨ ਕੇ ਇੱਕ ਪਿੰਡ ਚੋਂ ਨਿਕਲ ਜੇ ਇੱਕ ਬੰਦਾ, ਤਾਂ ਵੀ ਤੇਰਾਂ ਹਜ਼ਾਰ ਬੰਦਾ ਇਕੱਠਾ ਹੋ ਜਾਊਗਾ ਮੋਰਚੇ, ਤੇਰਾਂ ਹਜ਼ਾਰ ਬੰਦਾ।
ਬੈਠ ਕੇ ਸੱਥਾਂ 'ਚ ਤਾਸ਼ਾਂ ਕੁੱਟ ਕੇ ਮੁੜ ਜਾਂਦੇ ਹੋ, ਗੱਲਾਂ ਮਾਰ ਕੇ ਮੁੜ ਜਾਂਦੇ ਹੋ। ਯਾਦ ਕਰੋਗੇ ਵੇਲੇ ਨੂੰ ਵੀ ਬੰਦੇ ਕੋਈ ਉੱਠੇ ਸੀ ਸਾਡੀ ਖਾਤਰ ਲੜਨ ਵਾਲੇ, ਪਰ ਅਸੀਂ ਸਾਥ ਨਹੀਂ ਦਿੱਤਾ। ਮੈਂ ਉੱਥੇ ਵੀ ਕਹਿੰਦਾ, ਮਰਨ ਵਰਤ ਦੇ ਉੱਤੇ ਛੱਬੀ ਨਵੰਬਰ ਨੂੰ ਬੈਠ ਰਿਹਾ ਡੱਲੇਵਾਲ, ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਇਹ ਨਹੀਂ ਪਤਾ ਧੱਕੇ ਨਾਲ ਉੱਥੋਂ ਲਿਆ ਕੇ ਪੁਲਿਸ ਉਹਨੂੰ ਤੇ ਦਾਖਲ ਕਰਦੇ ਹਸਪਤਾਲ ਦੇ ਵਿੱਚ, ਜਿਵੇਂ ਬਾਪੂ ਸੂਰਤ ਸਿੰਘ ਨਾਲ ਹੋਇਆ, ਧੱਕੇ ਨਾਲ ਲਿਆ ਕੇ ਹਸਪਤਾਲ ਸਿੱਟਤਾ, ਮਗਰ ਗਲੂਕੋਜ਼ ਚੜੀ ਗਏ।
ਐਤਕੀ ਰੋ ਕੇ ਝੋਨਾ ਚੱਕਿਆ, ਗਾਹਾਂ ਨੂੰ ਕਿਸੇ ਨੇ ਝੋਨਾ ਨਹੀਂ ਚੱਕਣਾ ਚਾਰੇ ਪਾਸੋਂ।
ਯਾਰ ਕਿਹੜਾ ਕਿਹੜਾ ਝੋਨਾ ਤੁਸੀਂ ਤੁਹਾਡਾ ਖਤਮ ਕਰ ਦੇਣਗੇ, ਛੱਤਰ ਮਾਰਨਗੇ, ਉਹਨੇ ਘਰਾਂ ਜਾ ਕੇ ਜੂਤ ਫੇਰਨਗੇ।
ਹੂੰ
ਕਿਹੜੇ ਝੋਨੇ ਦੀ ਗੱਲ ਕਰਦੇ ਆਪਾਂ?
ਹੂੰ ਕੋਈ ਨਹੀਂ ਯਾਰ, ਮੇਰੀ ਗੱਲ ਸੁਣ, ਜਦੋਂ ਅੱਗ ਲਾਉਂਦੇ ਆ ਉਹ ਤਾਂ ਭੱਜੇ ਆਉਂਦੇ ਆ ਵੀ ਅੱਗ ਲਾਉਂਦੇ ਹੋ ਤੇ ਡੀਏਪੀ ਦੇ ਨਹੀਂ ਰਹੇ। ਫਿਰ ਤੁਸੀਂ ਕਣਕ ਨੂੰ ਜਦੋਂ ਆਪਣੀ ਨੂੰ ਅੱਗ ਊਂ ਪੈ ਜਾਂਦੀ ਆਟੋਮੈਟਿਕ, ਕਿਤੇ ਇਹਨਾਂ ਦਾ ਅਫਸਰ ਆਇਆ ਭਜਾਉਣ?
ਸਾਡੇ ਲੋਕਾਂ ਦਾ ਮਾਨਸਿਕ ਪੱਧਰ ਕਿੱਥੇ ਖੜਾ, ਸੋਚਣ ਵਾਲੀ ਗੱਲ ਆ। ਆ ਮੇਜਰ ਖੜਾ, ਮੇਜਰ ਓਏ ਉਰੇ ਆ।
ਕੱਲ ਤੁਸੀਂ ਵਿਆਹ ਦੇ ਵਿੱਚ ਗਏ ਸੀਗੇ,
ਆ ਮੇਜਰ ਆ ਹੁਣ ਤੁਹਾਨੂੰ ਹਕੀਕਤ ਸੁਣਾਉਣਾ, ਸੁਣਨ ਵਾਲੀ ਗੱਲ ਆ ਲੋਕਾਂ ਦੀ।
ਹੂੰ
ਕੱਲ ਮੇਜਰ ਕਿੱਥੇ, ਪਰਸੋਂ ਦੀ ਗੱਲ ਆ,
ਹੂੰ
ਮੱਲੂ ਵਾਲੇ ਕੋਠਿਆਂ ਸੀ ਮੱਲੂ ਵਾਲੇ ਕੋਠੇ ਨੂੰ
ਮੱਲੂ ਵਾਲੇ ਕੋਠਿਆਂ 'ਚ ਇਹ ਬਾਗੇ ਅਰੇ ਤੇ ਆਪਣੇ ਤੇ ਜਾਗੋ ਤੇ ਇੱਕ ਇੱਥੇ ਆਮ ਆਦਮੀ ਪਾਰਟੀ ਦਾ ਪੀਏ ਹੈ ਇਹਨਾਂ ਦਾ, ਇੱਕ ਉਹ ਤੇ ਇੱਕ ਹੋਰ ਬਜ਼ੁਰਗ ਬੈਠਾ।
ਹਾਂ ਹੂੰ ਹੂੰ ਹੂੰ
ਸਰਪੰਚ ਸੀਗਾ ਮੱਲੂਆਣੇ ਦਾ ਗਰਲਾਲ ਹਨਾ?
ਹੂੰ
ਤੂੰ ਪਹਿਲਾਂ ਪਹਿਲਾਂ ਐ ਦੱਸ ਮੈਨੂੰ, ਤੂੰ ਆਦੀ ਜ਼ਬਾਨੀ ਦੱਸ ਵੀ ਉਹ ਪਾਣੀਆਂ ਦੀ ਗੱਲ ਤੇ ਕੀ ਬੰਦੇ ਬੋਲੇ।
ਗਰਲਾਲ ਸੀਗਾ। ਉਹ ਕਹਿੰਦੇ ਪਾਣੀ ਦਾ ਆਪਾਂ ਪੀਣ ਨੂੰ ਮੁੱਲ ਵੀ ਲੈ ਸਕਦੇ ਹਾਂ, ਹੁਣ ਬਾਹਰ ਜਾਂਦੇ ਉਦੋਂ ਨਹੀਂ ਕਿਤੇ ਮੁੱਲ ਲੈ ਕੇ ਆਉਂਦੇ ਬੋਤਲਾਂ, ਕਹਿੰਦੇ ਆਪਾਂ ਪੀਣ ਨੂੰ ਮੁੱਲ ਲੈ ਸਕਦੇ ਹਾਂ ਪਾਣੀ ਤਾਂ।
ਹੂੰ ਹੂੰ
ਫੇਰ ਮੁੰਡਾ ਗਰਲਾਲ ਆ ਸਰਪੰਚ, ਉਹ ਕਹਿੰਦਾ ਬਈ, ਕਹਿੰਦਾ ਜਿਹੜਾ ਜ਼ਹਿਰ ਆ, ਕਹਿੰਦਾ ਇਹ ਤਾਂ ਪਾਣੀ ਖਰਾਬ ਕਰਦਾ ਹੀ ਕਰਦਾ।
ਹਾਂ,
ਇੱਕ ਬਜ਼ੁਰਗ ਬੋਲਿਆ, ਕਹਿੰਦਾ ਯਾਰ ਧਰਤੀ 'ਚ ਪਾਣੀ ਕਿੱਥੇ ਪਾਉਂਦੇ ਆ, ਉੱਥੋਂ ਤੁਰਿਆ ਆਉਂਦਾ ਤੁਰਿਆ ਆਉਂਦਾ ਕਹਿੰਦਾ ਪਾਣੀ ਸਾਫ਼ ਹੋ ਜਾਂਦਾ।
ਹੂੰ ਹੂੰ ਥੱਲੇ ਫਿਲਟਰ ਲਾਇਆ ਨਾ,
ਫਿਰ ਅਸੀਂ ਹਾਂ
ਨਹੀਂ ਨਹੀਂ, ਕਹਿੰਦਾ ਆਉਂਦਾ ਆਉਂਦੇ
ਨਾਲ ਹੀ ਨਿਬੜ ਜਾਂਦਾ।
ਜਾਣੇ
ਆਉਂਦਾ ਵੀ ਇੱਥੋਂ ਤੱਕ ਤਾਂ ਸਾਫ਼ ਹੋ ਜਾਂਦਾ ਵੀ
ਸਾਫ਼ ਹੋ ਜਾਂਦਾ।
ਹਾਂ,
ਇਹਨਾਂ ਲੋਕਾਂ ਦਾ ਸੋਚ ਦਾ ਪੱਧਰ ਦੇਖੋ, ਉਹਨਾਂ ਨੂੰ ਸਿਰਫ ਇਹ ਹੈ ਵੀ ਇਹ ਸਾਡੀ ਪਤਾ ਨਹੀਂ ਪਾਰਟੀ ਦੀ ਸਰਕਾਰ ਹੈ, ਇਹ
ਵੀ ਸੇਕ ਹਲੇ ਪੰਜਾਬ ਇੱਥੋਂ ਲੱਗਿਆ ਨਹੀਂ।
ਵੀ ਉਹਨੂੰ ਨਾ ਨਿੰਦਣਾ।
ਉਹਦੇ ਖਿਲਾਫ ਬੋਲਦੇ ਆ।
ਹਾਂ
ਵੀ ਐਡੇ ਯਾਰ ਘਟੀਆ ਤੇ ਦਲਾਲ ਕਿਸਮ, ਦੱਲੇ ਕਿਸਮ ਦੇ ਲੋਕ ਵੀ ਤੁਹਾਨੂੰ ਪਾਰਟੀਆਂ ਦੀਂਦੀਆਂ, ਤੁਹਾਡੇ ਜਵਾਕ ਮਰ ਚੱਲੇ ਤੁਹਾਨੂੰ ਉਹ ਨਹੀਂ ਦੀਂਦਾ।
ਹੂੰ
ਹੈਰਾਨੀ ਦੀ ਗੱਲ ਦੇਖੋ, ਇੱਕ ਬਜ਼ੁਰਗ ਬੰਦਾ ਕਹਿੰਦਾ ਪਾਣੀ ਉਹ ਪੱਤਨ 'ਚ ਪਾਣੀ ਜ਼ਹਿਰ ਪਾਤੀ ਕਿਵੇਂ ਸਾਫ, ਸਿੱਧਾ ਬੋਰ ਕਰਕੇ ਥੱਲੇ ਮਾਰਦੇ ਆ।
ਹੂੰ
ਦਰਿਆ ਦਾ ਜਿਹੜਾ ਕੈਮੀਕਲ ਪਾਉਂਦੇ ਨੇ ਉਹਦਾ ਕਿਸੇ ਕਿਸੇ ਵੀ ਤਰੀਕੇ ਨਾਲ ਸਾਫ਼ ਨਹੀਂ ਹੋ ਸਕਦਾ ਜਿਹੜਾ ਕੈਮੀਕਲ ਇਹ ਪਾਉਂਦੇ ਆ।
ਹੂੰ ਚਾਹ ਗੁੜ ਨੂੰ ਤਾਂ ਪੈਸੇ ਨਹੀਂ, ਪਾਣੀ ਕੌਣ ਮੁੱਲ ਲੈ ਲੂ? ਮਹਿੰਗਾਈ ਨੇ ਤਾਂ ਲੋਕ ਤੰਗ ਕਰ ਛੱਡਿਆ, ਚਾਰੇ ਪਾਸੇ ਤਾਂ ਮਾਰੇ ਖੜੇ ਆ ਯਾਰ।
ਤੁਸੀਂ ਇਹ ਇਹੀ ਸਾਨੂੰ ਆਹੀ ਆਹੀ ਚੀਜ਼ ਲੈ ਬੈਠੀ, ਅਸੀਂ ਪਾਰਟੀਆਂ 'ਚ ਫਸੇ ਬੈਠੇ ਆ, ਧੜਿਆਂ 'ਚ ਫਸੇ ਬੈਠੇ ਆ।
ਹਾਂ, ਹੋਰ ਹੂੰ ਹੂੰ
ਇਹਨਾਂ ਨੂੰ ਲੱਗਦਾ ਜਿਹੜੀ ਇਹ ਜਿਹੜੀ ਵੀ ਗੱਲ ਆਉਂਦੀ ਹੈ ਕਿ ਸਰਕਾਰ ਦੇ, ਪਹਿਲਾਂ ਦੂਜੀਆਂ ਸਰਕਾਰਾਂ ਸੀ ਉਦੋਂ ਲੋਕ ਬੋਲਦੇ ਸੀ, ਉਹਨਾਂ ਨੂੰ ਲੱਗਦਾ ਸਾਡੀਆਂ ਸਰਕਾਰਾਂ ਦੇ ਖਿਲਾਫ ਬੋਲਦੇ ਆ, ਉਹ ਉਹਨਾਂ ਦੇ ਹੱਕ 'ਚ ਭੁਗਤਦੇ ਸੀ।
ਹੂੰ
ਇਹ ਲੋਕ ਐਡੇ ਘਟੀਆ ਨਖਿੱਧ ਨਿਕੰਮੇ ਦਲਾਲ ਟਾਈਪ ਲੋਕ ਹੋ ਗਏ ਸਾਡੇ ਪੰਜਾਬ ਦੇ, ਇਹ ਕਦੇ ਪੰਜਾਬ ਦੇ ਹੱਕ 'ਚ ਭੁਗਤੇ ਹੀ ਨਹੀਂ।
ਹੂੰ
ਭੁਗਤੇ ਕਦੇ ਬਾਦਲਾਂ ਦੇ, ਕਦੇ ਕਾਂਗਰਸੀਆਂ ਦੇ, ਕਦੇ ਬੀਜੇਪੀ ਦੇ, ਕਦੇ ਬੌਕਲ ਵਾਲਿਆਂ ਦੇ।
ਹੂੰ
ਆਹ ਆਹ ਕਰਤੂਤ ਇਹਨਾਂ ਲੋਕਾਂ ਦੀ ਆ।
ਲਾ ਬਾਈ, ਤੈਨੂੰ ਨਵੀਂ ਗੱਲ ਸੁਣਾਉਣਾ। ਐਮਐਲਏ ਐਤਕੀ ਮੰਡੀਆਂ 'ਚ ਫਿਰਦਾ ਸੀਗਾ, ਜਿਹੜੇ ਝਾੜੂ ਵਾਲੇ ਮੂਹਰੇ ਚਮਚੇ ਹੁੰਦੇ ਸੀ, ਆਪਦਾ ਝੋਨਾ ਚਾਰ ਚਾਰ ਕਿਲੋ ਦੀ ਕਾਟ ਤੇ ਚਕਾਤਾ ਸੈਲਰਾਂ ਨੂੰ ਤੇ ਉਹਨੂੰ ਬਰਫੀ ਖਵਾਈ ਗਏ ਥਾਂ ਥਾਂ ਪਿੰਡਾਂ 'ਚ ਵੀ ਸਾਡਾ ਐਮਐਲਏ ਨੂੰ ਨਾ ਮਾੜਾ ਕਹਿ ਦਿਓ, ਘਾਟਾ ਆਪ ਖਾਈ ਗਏ। ਲੈ ਇੱਥੋਂ ਤੱਕ ਪਹੁੰਚੇ ਪਏ ਆ ਇਹ, ਇਹਨਾਂ ਦਾ ਕੋਈ ਹੱਲ ਨਹੀਂ।
ਐ ਐ ਐ ਨਿੱਗਰ ਚੁੱਕੇ ਆ ਆਪਾਂ, ਇੰਨਾ ਨਿੱਗਰ ਚੁੱਕੇ ਆ।
ਹਾਂ ਹਾਂ, ਇੰਨੇ ਦੇਖ ਲੈ ਚਮਚੇ ਬਣ ਗਏ।
ਉਹ ਲੜਨ ਵਾਲਿਆਂ ਦਾ ਰੱਬ ਸਾਥ ਦਿੰਦਾ ਲੋਕੋ, ਸੱਚ ਤੇ ਹੱਕ ਤੇ ਜਿਹੜੇ ਲੋਕ ਲੜਦੇ ਆ ਰੱਬ ਨਾਲ ਖੜਦਾ ਕੇ। ਉਹ ਤੁਸੀਂ ਤਾਂ ਬੇਈਮਾਨ ਹੋਏ ਬੈਠੇ, ਲੜਾਈ ਵੀ ਨਹੀਂ ਲੜ ਸਕਦਾ, ਨਾਲ ਕੌਣ ਖੜੂ?
ਹੂੰ
ਨਾ ਲੋਕ ਖੜਨਾ ਰੱਬ ਖੜੇ।
ਹੂੰ
ਸੱਚਾਈ ਦੀ ਜਿੱਤ ਹੁੰਦੀ ਆ, ਠੀਕ ਆ, ਤਕਲੀਫ ਹੁੰਦੀ ਆ, ਸੱਚ ਨੂੰ ਬਹੁਤ ਕੁਝ ਝੱਲਣਾ ਪੈਂਦਾ। ਐਵੇਂ ਨਹੀਂ ਕਿਹਾ ਗਿਆ ਵੀ ਸੱਚ ਨੂੰ ਕਾਲ ਕੋਠੜੀਆਂ ਨੇ, ਫਾਂਸੀਆਂ ਨੇ, ਪਰ ਸੱਚ ਜਿੱਤਦਾ। ਜੇ ਤੁਸੀਂ ਆਹ ਦਲਾਲਪਣਾ ਕਰਨ ਲੱਗ ਗਏ, ਤੁਹਾਡੇ ਆਹ ਮਾਨਸਿਕਤਾ ਬਣ ਗਈ, ਤੁਹਾਡੇ ਨਾਲ ਨਾ ਰੱਬ ਨੇ ਕੋਈ ਢੋਈ ਦੇਣੀ ਆ, ਨਾ ਰੱਬ ਨੇ ਖੜਨਾ, ਲੋਕਾਂ ਨੇ ਖੜਨਾ ਹੀ ਕੀ ਆ। ਅਕਲ ਨੂੰ ਹੱਥ ਮਾਰੋ, ਆਪਣੀ ਨੂੰ ਅਕਲ ਨੂੰ ਹੱਥ ਮਾਰੋ, ਜਿੱਧਰ ਨੂੰ ਹੋ ਤੁਰੇ ਆ, ਇਹ ਗੱਲ ਨੂੰ ਸੋਚੋ ਬਣ ਕੀ ਰਿਹਾ ਤੁਹਾਡੇ ਨਾਲ। ਆ ਜਿਹੜੇ ਜਿੰਨੇ ਚੇਲੇ ਚਮਚੇ ਫਿਰਦੇ ਆ ਨਾ ਸਾਰੀਆਂ ਪਾਰਟੀਆਂ ਦੇ, ਜਿਹੜੀ ਗੱਲ ਤੂੰ ਕਰਦਾ ਝੋਨਾ ਕੁਝ ਵੀ ਨਹੀਂ ਵਿਕਣਾ ਇੱਥੇ, ਕੁਝ ਵੀ ਨਹੀਂ ਚੱਕਣਾ, ਪਾਣੀ ਸੋਡਾ ਗਿਆ ਮੁੱਕਣ ਦਾ ਖਤਮ ਕਹਾਣੀ ਉਹ ਤੁਹਾਡੇ ਕੋਲ ਬਾਰਾਂ ਪੰਦਰਾਂ ਸਾਲ ਦੀ ਹੈ।
ਹੂੰ
ਤੁਸੀਂ ਲੋਕਾਂ ਨੇ ਦਾਤਰੀ ਪਿੱਟਣਾ, ਤੁਸੀਂ ਲੋਕਾਂ ਨੂੰ ਮਰਨਾ ਨਾ, ਆਪਣੀ ਚੂਲੀ ਚੂਲੀ ਪਾਣੀ ਨੂੰ ਤਰਸਣਾ, ਉਹਦੇ ਤੁਹਾਡੇ ਲੋਕਾਂ ਨੂੰ ਅਕਲ ਆਈ। ਆ ਮੇਰੇ ਪਿੰਡ ਵਾਲੇ ਖੜੇ ਆ, ਦੱਸੋ ਆਪਣੇ ਪਿੰਡ 'ਚ ਕਿਆ ਟੁੱਟੇ ਪੈ ਗਏ ਮੋਟਰਾਂ 'ਚ ਐਤਕੀ?
ਪੈ ਗਏ ਦੋ ਦੋ।
ਤਿੰਨ ਤਿੰਨ ਦੋ ਦੋ ਤਾਂ ਪੱਕੇ ਹੀ ਪੈ ਗਏ।
ਹੂੰ
ਨਾਲੇ ਬਈ ਆਹ ਪਹਿਲਾਂ ਆਹ ਜਿਹੜੇ ਵੱਡੇ ਵੱਡੇ ਸਟੋਰ ਆ, ਪਹਿਲਾਂ ਤਾਂ ਬੋਤਲਾਂ ਵਿਕਦਾ ਹੁੰਦਾ ਸੀ, ਹੁਣ ਤਾਂ ਵੱਡੇ ਵੱਡੇ ਗੇਲਣ ਆਉਣ ਲੱਗ ਗਏ ਪਾਣੀ ਦੇ, ਜਿਹੜਾ ਹੁਣ ਪਝੱਤਰ ਅੱਸੀ ਰੁਪਏ ਰੇਟ ਮਿਲਦਾ ਹੁਣ।
ਤੁਸੀਂ ਪਾਣੀ ਨਹੀਂ, ਗੱਲ ਦੇਖੋ ਕੀਤੀ ਬੰਦੇ ਨੇ ਕਿ ਪਾਣੀ ਮੁੱਲ ਲੈ ਕੇ ਪੀ, ਉਹ ਉਹ ਕਮਲਿਓ ਮੁੱਲ ਦਾ ਪਹਿਲੀ ਗੱਲ ਮਿਨਰਲ ਹੁੰਦਾ, ਕੋਈ ਤੁਹਾਨੂੰ ਤੱਤ ਚਾਹੀਦਾ ਹੈ ਅੱਜ, ਉਹ ਤੁਸੀਂ ਫਸਲਾਂ ਨੂੰ ਲਾਓਗੇ, ਤੁਹਾਡੀ ਕਣਕ ਨੂੰ ਲਾਓਗੇ, ਉਹੀ ਕਣਕ ਖਾਓਗੇ, ਪਸ਼ੂਆਂ ਨੂੰ ਪਿਆਓਗੇ।
ਹੂੰ ਹਾਂ, ਮੁੱਲ ਲੈ ਕੇ ਪੀ ਲਾਂਗੇ।
ਆ ਵਾਟਰ ਬੱਸਾਂ ਰਾਹੀਂ ਨਹਿਰਾਂ ਦਾ ਪਾਣੀ ਪਿੰਡਾਂ 'ਚ ਆਉਂਦਾ, ਉਹ ਕਿੱਡੀ ਯਾਰ ਸਾਡੀ ਸੋਚ ਨਿਖਿੱਧ ਹੋ ਚੁੱਕੀ ਆ ਯਾਰ।
ਹੂੰ ਬਾਈ, ਹੁਣ ਅੱਖ ਤੇਰੇ ਤੇ ਹੀ ਰਹਿ ਗਈ ਵੀ ਇਹ ਬੋਲਦਾ ਸੱਚ, ਵੀ ਬਾਕੀ ਦਾ ਸਿੱਟ ਲਏ, ਇਹਨੂੰ ਸਿੱਟ ਗਏ। ਸਰਕਾਰ ਤੇਰੇ ਤੇ ਹੋਈ ਖੜੀ ਆ ਸਾਰੀ।
ਕੋਈ ਗੱਲ ਨਹੀਂ ਪੰਜਾਬੀ ਕੋ, ਅਸੀਂ ਤਾਂ ਜਿਹੜੇ ਰਾਹ ਤੇ ਤੁਰ ਪਏ ਸਾਨੂੰ ਵੀ ਪਤਾ ਵੀ ਰਾਹ ਇਹ ਸਾਨੂੰ ਕੋਈ ਸੁੱਖ ਦੀ ਨੀਂਦ ਤਾਂ ਸੌਣ ਨਹੀਂ ਦਿੰਦਾ, ਵੀ ਰੋਜ਼ ਆ ਕੇ ਪੁਲਿਸ ਘਰ ਘੇਰ ਲੈਂਦੀ ਹੈ।
ਆ ਜਦੋਂ ਹੁਣ ਬੰਨ ਲਾ ਪੰਜਾਬੀਓ ਇਕੱਠੇ ਹੋ ਜਾਓ, ਨਹੀਂ ਬੰਨ ਲਾਉਣ ਤੋਂ ਪਹਿਲਾਂ।
ਇਹ ਤੁਸੀਂ ਤੁਸੀਂ ਫੈਸਲਾ ਕਰਨਾ ਕਰ ਦਿਓ ਬਾਈ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਠੀਕ ਹੈ ਬਾਈ, ਬੰਦ ਕਰਦੀ ਹੁਣ। ਲਾ ਬਾਈ ਆਏ ਆ ਵੀ ਹੁਣ ਬੰਨ ਮਾਰਨ ਵੇਲੇ ਇਕੱਠੇ ਹੋ ਜਾਓ ਪੰਜਾਬੀਓ, ਨਹੀਂ ਫਿਰ ਕੰਮ ਖਰਾਬ ਹੀ ਆ।
ਬਾਕੀ ਤੁਹਾਨੂੰ ਗੱਲ ਦੱਸਤੀ, ਇਹ ਫੜ ਕੇ ਲੈ ਜਾਂਦੇ ਅਸੀਂ ਤਾਂ ਵੀ ਨਹੀਂ ਕਿਸੇ ਪਾਸੇ ਤੇ ਹਿੱਲਣ ਲੱਗੇ, ਇੱਥੇ ਘਰੇ ਹੀ ਆ, ਨਾ ਹੀ ਪਾਏ ਭੱਜ ਅੱਗੇ ਫੜਨਾ ਫੜ ਲੈਣ, ਜੋ ਮਰਜ਼ੀ ਕਰ ਲੈਣ। ਇਹ ਅੱਗੇ ਤੁਸੀਂ ਸੋਚਣਾ ਵੀ ਤੁਸੀਂ ਇਕੱਠੇ ਹੋਣਾ ਕਿ ਨਹੀਂ ਹੋਣਾ, ਇਹਨਾਂ ਦੀ ਮਰਜ਼ੀ ਆ। ਪਰਚਾ ਦਿੰਦੇ ਆ, ਤਿੰਨ ਦਸੰਬਰ ਨੂੰ ਦਿੰਦੇ ਆ, ਉਦੋਂ ਪਹਿਲਾਂ ਦਿੰਦੇ ਆ, ਮਗਰੋਂ ਦਿੰਦੇ ਆ, ਕੋਈ ਬਹਾਨਾ ਕੀ ਕਰਦੇ ਘੜਦੇ ਕਹਾਣੀਆਂ।
ਆ ਆ ਬੱਬੂ ਧਾਲੀਵਾਲ ਕਹਿੰਦਾ ਬਾਈ, ਕਹਿੰਦਾ ਮੁੱਲ ਹੀ ਮਿਲ ਜੂ ਸੌ ਰੁਪਏ ਦੇ ਨਿੱਕੀ ਜੀ ਬੋਤਲ ਦਿੰਦੇ ਆ ਪਾਣੀ ਦੀ, ਕਿੱਥੋਂ ਕਿੱਥੋਂ ਖਰੀਦ ਲਓਗੇ ਕਹਿੰਦਾ।
ਗੇਲਣਾ ਚ ਆਉਣ ਲੱਗ ਗਿਆ, ਗੇਲਣਾ ਚ ਹੁਣ ਤਾਂ।
ਹੈਂ?
ਨਹੀਂ, ਨਹਾਉਣ ਨੂੰ ਵੀ ਮੁੱਲ ਖਰੀਦ ਲਿਓ, ਫਸਲ ਨੂੰ ਵੀ ਮੁੱਲ ਲੈ ਲਿਓ, ਬੋਤਲਾਂ ਨਾਲ ਲਾ ਦਿਆ ਕਰੋ ਪਾਣੀ ਲਿਆ ਕੇ।
ਉਹ ਵਕਦੇ ਚਾ ਨਹੀਂ ਨਹੀਂ ਪਾਰਟੀ ਨੂੰ ਪਾਰਟੀ ਨੂੰ ਨਾ ਨਿੰਦੋ, ਬਾਲਟੀ ਜ਼ਰੂਰ ਹਜ਼ਾਰ ਰੁਪਏ ਦੀ ਮੁੱਲ ਲਿਆਉਣਗੇ ਨਹਾਉਣ ਖਾਤਰ। ਪਾਰਟੀ ਨਾ ਨਿੰਦੋ ਇਹਨਾਂ ਦੀ ਬਸ। ਨਾ ਇੱਥੇ ਤੱਕ ਕੰਮ ਪਹੁੰਚ ਗਿਆ।
ਸੋ ਇਹ ਤੁਹਾਨੂੰ ਜਿਹੜੀ ਹੁਣ ਤੱਕ ਦੀ ਜਾਣਕਾਰੀ ਆ ਬਈ ਅਸੀਂ ਦਿੱਤੀ ਆ ਵੀ ਆਹ ਸਥਿਤੀ ਬਣੀ ਹੋਈ ਆ। ਟਾਈਮ ਕੀ ਹੋ ਗਿਆ?
ਦਸ, ਸਵਾ ਦਸ ਹੋ ਗਏ ਬਈ।
ਸਵਾ ਦਸ ਦਾ ਟਾਈਮ ਹੋਇਆ ਰਾਤ ਦਾ, ਤੇ ਆ ਚਾਰ ਘੰਟਿਆਂ ਰੇੜਕਾ ਇਹ ਚੱਲੀ ਜਾਂਦਾ ਖੜੇ ਆਲੇ ਦਾਲੇ। ਹਲੇ ਕੋਈ ਗੱਲ ਨਹੀਂ, ਮੈਂ ਕਿਤੇ ਨਹੀਂ ਚੱਲਿਆ, ਮੈਨੂੰ ਵੀ ਕਹਤਾ ਮੈਂ ਕਿਤੇ ਨਹੀਂ ਜਾਂਦਾ, ਨਾ ਮੈਂ ਘਰ ਦਾ ਛੱਡਾਂ। ਜੇ ਕਿਤੇ ਸਾਨੂੰ ਕੋਈ ਬੁਲਾਊ, ਕੋਈ ਮੋਰਚਾ ਲੱਗੂ, ਕੋਈ ਗੱਲ ਬਣੂ ਤਾਂ ਜਾਵਾਂਗੇ, ਹਰ ਹਾਲ ਜਾਵਾਂਗੇ। ਅਸੀਂ ਨਹੀਂ ਰੁਕਣਾ, ਜਦੋਂ ਕੱਲ ਰੋਕਾਂਗੇ, ਰੋਕਣ ਵਾਲੇ ਹੈ ਨਹੀਂ ਅਸੀਂ। ਪਰ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਭਰਾਵੋ, ਜਦੋਂ ਕੋਈ ਗੱਲਬਾਤ ਵਾਪਰਦੀ ਆ, ਤੁਹਾਡੇ ਕੋਲ ਕੋਈ ਵੀ ਜਾਣਕਾਰੀ ਪਹੁੰਚਦੀ ਆ, ਤਾਂ ਮੇਰਾ ਵੀਰ ਇਕੱਠੇ ਹੋ ਜਾਓ।